ਅਸਲਾਮੁਅਲੈਕੁਮ ਗਾਇਜ਼, ਨਮਸਤੇ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਗੇ, ਚੜ੍ਹਦੀ ਕਲਾ ਦੇ ਵਿੱਚ ਹੋਗੇ। ਅੱਜ ਦੀ ਪੰਜਾਬੀ ਵੀਡੀਓ ਹੈ ਜੀ, ਪੰਜਾਬੀ ਬੰਦਾ ਹੈ ਜੀ ਇੰਡੀਆ ਦਾ ਤੇ ਉਹਨੇ ਜੀ ਜ਼ੋਰਦਾਰ ਕੋਈ ਐਸਾ ਕੋਈ ਪਲੇਅਰ ਹੈਗਾ ਕਿ ਜੋ ਕਿ ਜ਼ੋਰਦਾਰ ਕੋਈ ਐਸ ਪਲੇਅਰਿੰਗ ਕੋਈ ਗੇਮ ਹੈਗੀ ਜਿਹਦੇ ਵਿੱਚ ਜ਼ੋਰਦਾਰ ਚਮਾਟ ਮਾਰੀ ਜਾਂਦੀ ਵੀ ਕਿਹੜਾ ਬੰਦਾ ਕਿੰਨੀ ਜ਼ੋਰ ਦੀ ਚਮਾਟ ਅਗਲੇ ਬੰਦੇ ਨੂੰ ਮਾਰਦਾ।
ਹੂੰ। ਹਾਂ, ਇਹ ਵੀ ਮੈਂ ਸੁਣਿਆ ਹੈ ਕਿ ਇਸ ਤਰ੍ਹਾਂ ਦੀ ਕੋਈ ਗੇਮ ਹੁੰਦੀ ਹੈ ਕਿ ਇੱਕ ਦੂਸਰੇ ਨੂੰ ਨਾ ਚਮਾਟ ਮਾਰਦੇ ਨੇ ਕਈ।
ਹਾਂ ਹਾਂ ਗੇਮ ਹੈ। ਹਾਂ, ਚਮਾਟ ਮਾਰਦੇ ਨੇ ਵੀ ਇੰਨੀ ਜ਼ੋਰ ਦੀ ਚਮਾਟ।
ਹਾਂ।
ਇਹ ਜ਼ਿਆਦਾਤਰ ਬਾਹਰਲੇ ਮੁਲਕਾਂ ਦੇ ਵਿੱਚ ਇਹਦੇ ਬਾਰੇ ਕੀਤਾ ਜਾਂਦਾ ਕਿ ਬਾਹਰਲੇ ਮੁਲਕ ਇਵੇਂ ਚਮਾਟ ਮਾਰਦੇ ਤਾਂ ਬੰਦੇ ਦੀ ਤਰੋਹ ਹੀ ਨਿਕਲ ਜਾਂਦਾ ਹੈ। ਬਾਕੀ ਵੇਖਦੇ ਹਾਂ ਅੱਜ ਦੀ ਵੀਡੀਓ ਕੋਈ ਉਹਨੇ ਭਈ ਇਹ ਗੇਮ ਨੂੰ, ਪਲੇਅਰ ਨੂੰ, ਗੇਮ ਨੂੰ ਜਿੱਤਿਆ ਹੈ ਤੇ ਬਹੁਤ ਹੀ ਖੁਸ਼ੀ ਹੋਈ ਹੈ ਤੇ ਸਿੱਧੂ ਮੂਸੇਵਾਲੇ ਦਾ ਸਟਾਈਲ ਵੀ ਉਹਨੇ ਇਸ ਵੀਡੀਓ ਦੇ ਵਿੱਚ ਅਪਣਾਇਆ ਹੈ।
ਹੂੰ।
ਤੇ let's get start, video start ਕਰਦੇ ਹਾਂ ਤੇ ਬੜਾ ਹੀ ਮਜ਼ਾ ਆਉਣ ਵਾਲਾ ਹੈ।
ਤੇ ਉਸ ਤੋਂ ਬਾਅਦ ਫ੍ਰੀ ਸਟਾਈਲ ਕੁਸ਼ਤੀ ਤੋਂ ਬਾਅਦ ਇੱਕ ਹੋਰ ਐਸੀ ਗੇ ਖੇਡ ਹੈ ਜੋ ਕਿ ਦੁਨੀਆ ਦੇ ਵਿੱਚ ਇਸ ਵਕਤ ਕਾਫੀ ਜ਼ਿਆਦਾ ਮਸ਼ਹੂਰ ਹੋ ਰਹੀ ਹੈ, ਜੇਕਰ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ।
ਹੂੰ ਫੇਸ ਦੇ ਉੱਤੇ।
ਹੂੰ।
ਉਸ ਖੇਡ ਦਾ ਨਾਮ ਹੈ ਪਾਵਰ ਸਲੈਪ। ਇਸ ਦੇ ਵਿੱਚ ਕੀ ਨੇ, ਜਿਹੜੇ ਖਿਡਾਰੀ ਨੇ, ਇੱਕ ਵਾਰ
ਹਾਂ,
ਹੂੰ।
ਇੱਕ ਖਿਡਾਰੀ, ਫਿਰ ਦੂਸਰੀ ਵਾਰ ਦੂਸਰਾ ਖਿਡਾਰੀ, ਇੱਕ ਦੂਸਰੇ ਦੇ ਚਪੇੜਾਂ ਮਾਰਦੇ ਨੇ, ਫੇਸ ਦੇ ਉੱਤੇ ਜ਼ੋਰ-ਜ਼ੋਰ ਦੀ ਥੱਪੜ ਮਾਰੇ ਜਾਂਦੇ ਨੇ। ਉਹ ਖਿਡਾਰੀ ਜਿੱਤਦਾ ਹੈ ਜਿਸ ਦੇ ਪੈਰ ਨਹੀਂ ਪੱਟੇ ਜਾਂਦੇ, ਜੋ ਆਪਣੀ ਜਗ੍ਹਾ
ਅੱਛਾ, ਫਿਰ ਚਪੇੜ ਵੀ ਮਾਰਦੇ ਨੇ ਤੇ ਆਪਦੇ ਆਪ ਨੂੰ
ਹਾਂ,
ਦੇ ਉੱਤੇ ਖੜਾ
ਸਾਈਡ ਤੇ ਨਹੀਂ ਹੋਣ ਦੇਣਾ।
ਹਾਂ, ਪੈਰ ਨਹੀਂ ਪੱਟਣੇ ਆਪਦੇ,
ਰਹਿੰਦਾ ਹੈ ਜਾਂ ਫਿਰ ਉਹ ਡਿੱਗਦਾ ਨਹੀਂ ਹੈ।
ਹਾਂ
ਪੈਰ ਜਮਾ ਕੇ ਰੱਖਣੇ ਨੇ।
ਤਾਂ ਇਸੇ ਤਰੀਕੇ ਦੀ ਜਿਹੜੀ ਹੁਣ ਪਾਵਰ ਸਲੈਪ
ਹਾਂ
ਜਿਹੜੇ ਪੈਰ ਪਟੀ ਗਏ ਨਾ, ਉਹ ਸਮਝ ਲਾ ਹਾਰ ਗਿਆ।
ਚੈਂਪੀਅਨਸ਼ਿਪ ਹੋਈ ਹੈ ਅਬੂ ਧਾਬੀ ਦੇ ਵਿੱਚ, ਯੂਏਈ ਦੇ ਅਬੂ ਧਾਬੀ ਦੇ ਵਿੱਚ, ਉਸ ਦੇ ਵਿੱਚ ਇੱਕ ਪੰਜਾਬੀ
ਹਾਂ
ਤੇ Jujhar Singh ਨੇ ਬੜਾ ਕੰਮ ਕੀਤਾ ਹੈ।
ਸ਼ਖਸ Jujhar Singh ਨੇ ਜਿੱਤ ਹਾਸਲ ਕੀਤੀ ਹੈ ਤੇ ਇੱਕ ਨਵਾਂ ਚੈਂਪੀਅਨ, ਯਾਨੀ ਕਿ ਜੁਝਾਰ
ਹਾਂ, ਠੀਕ ਹੈ।
ਹੂੰ।
ਹਾਂ, ਲਿਆ ਨਹੀਂ।
ਸਿੰਘ ਨਾਮ ਦਾ ਇੱਕ ਨਵਾਂ ਚੈਂਪੀਅਨ ਪਾਵਰ ਸਲੈਪ ਨੂੰ ਮਿਲ ਚੁੱਕਿਆ ਹੈ।
ਉਹਨੂੰ ਅਸਰ ਵੀ ਨਹੀਂ ਹੋਇਆ ਵੇ।
ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਔਰ ਉਸ ਪੰਜਾਬੀ ਨੇ ਇਸ ਤਰੀਕੇ ਦੇ ਨਾਲ ਚਪੇੜਾਂ ਮਾਰੀਆਂ ਜੋ ਆਪਣਾ ਓਪੋਨੈਂਟ ਖਿਡਾਰੀ ਸੀ ਕਿ ਉਹਨਾਂ
ਹੂੰ
ਓਏ
ਚਪੇੜਾਂ ਦੀ ਆਵਾਜ਼
ਰਸ਼ੀਅਨ ਦਾ ਖਿਡਾਰੀ ਸੀ।
ਕਿਆ ਯਾਰ।
ਰਸ਼ੀਆ ਤੱਕ ਸੁਣਾਈ ਦਿੱਤੀ। ਰਸ਼ੀਆ ਦੀ ਗੱਲ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪੰਜਾਬੀ ਇਹ ਜਿਹੜਾ ਖਿਡਾਰੀ ਹੈ ਜੁਝਾਰ ਸਿੰਘ, ਉਸ ਦਾ ਮੁਕਾਬਲਾ ਜਿਹੜਾ ਹੋ ਰਿਹਾ ਸੀ ਰਸ਼ੀਅਨ ਖਿਡਾਰੀ ਦੇ ਨਾਲ ਹੋ ਰਿਹਾ ਸੀ।
ਓਏ
Russian Player ਦੇ ਨਾਲ, ਅੱਛਾ ਨਾ।
ਇਹਦੇ ਜਦੋਂ ਪਹਿਲਾ ਪਹਿਲਾ ਸੈੱਟ ਚੱਲ ਰਿਹਾ ਸੀ ਤਾਂ ਰਸ਼ੀਅਨ ਖਿਡਾਰੀ ਨੇ ਚਪੇੜ ਮਾਰੀ, ਉਸ ਤੋਂ ਬਾਅਦ ਜੁਝਾਰ ਨੇ ਮਾਰੀ। ਤਾਂ ਪਹਿਲੇ ਰਾਊਂਡ ਦੇ ਵਿੱਚ ਜਿਹੜਾ ਰਸ਼ੀਅਨ ਖਿਡਾਰੀ ਅੱਗੇ ਚੱਲ ਰਿਹਾ ਸੀ। ਇਸੇ ਤਰੀਕੇ ਨਾਲ ਜਦੋਂ ਦੂਸਰਾ ਰਾਊਂਡ ਆਇਆ ਤਾਂ ਚੋਟਿਲ ਹੋ ਜਾਂਦੇ ਨੇ ਜੁਝਾਰ ਸਿੰਘ, ਕਿਉਂਕਿ ਜਦੋਂ ਰਸ਼ੀਅਨ ਖਿਡਾਰੀ ਚਪੇੜ ਮਾਰਦਾ ਹੈ ਤਾਂ ਅੱਖ ਦੇ ਉੱਤੇ ਸੱਟ ਲੱਗਦੀ ਹੈ।
ਹੂੰ।
ਤਾਂ ਕੋਚ ਕਹਿੰਦੇ ਨੇ ਕਿ ਤੇਰੀ ਅੱਖ ਤੇ ਮੱਲਮ ਪੱਟੀ ਕਰ ਦਿੰਦੇ ਆ।
ਹੂੰ ਕੀ ਯਾਰ।
ਅੱਖ ਦੇ ਉੱਤੇ ਮੱਲਮ ਪੱਟੀ ਕਰਦੇ ਨੇ ਔਰ ਜਦੋਂ ਵਾਪਸ ਆਪਣੀ ਜਗ੍ਹਾ ਦੇ ਉੱਤੇ ਜਾ ਰਹੇ ਹੁੰਦੇ ਨੇ ਜੁਝਾਰ, ਤਾਂ ਉਹ ਇੱਕ ਗੱਲ ਕਹਿੰਦੇ ਨੇ, ਖੜ ਹੁਣ ਮੈਂ ਤੈਨੂੰ ਦੱਸਦਾ।
ਓਹੋ। ਉਹ ਤੇਰੀ।
ਓਹੋ,
ਤੇ ਬਸ ਇੰਨਾ ਹੀ
ਯਾਰ, ਉਹਨਾਂ
ਕਿਆ ਯਾਰ।
ਕਹਿਣਾ ਸੀ ਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੁਝਾਰ ਸਿੰਘ ਦੀ।
ਨੇ ਬਾਅਦ ਚੋਂ ਦੇਖੋ ਭੰਗੜਾ ਵੀ ਪਾਇਆ ਸਟੇਜ ਤੇ।
ਉਹ ਯਾਰ, ਉਹਨੂੰ ਅਸਰ ਵੀ ਨਹੀਂ ਹੋਇਆ।
ਜੁਝਾਰ ਦੀ ਵਾਰੀ ਸੀ ਹੁਣ ਚਪੇੜ ਮਾਰਨ ਦੀ ਰਸ਼ੀਅਨ ਖਿਡਾਰੀ ਦੇ।
ਹੈ ਮੈਂ
ਹੈਂ।
ਤਾਂ ਜੁਝਾਰ ਜਿਵੇਂ ਹੀ ਆਪਣੀ ਪੂਰੀ ਜਾਨ ਲਗਾ
ਬੜਾ
ਕਿਆ ਯਾਰ।
ਕੇ ਇੱਕ ਦੋ ਐਂਡ ਤਿੰਨ ਕਹਿੰਦੇ ਹੋਏ ਹੋਏ
ਜਿਗਰਾ ਯਾਰ ਬੰਦੇ ਚ,
ਹਾਂ,
ਚਪੇੜ ਮਾਰਦਾ
ਕਿਆ ਬਾਤ ਹੈ।
ਵੈਰੀ ਗੁੱਡ, ਵੈਲ ਡਨ ਯਾਰ।
ਹੈ ਤਾਂ ਰਸ਼ੀਅਨ ਖਿਡਾਰੀ ਦੇ ਦੋਵੇਂ ਪੈਰ ਪੱਟੇ ਜਾਂਦੇ ਨੇ। ਉਸ ਨੂੰ ਇੱਕ ਵਾਰ ਕੁਝ ਵੀ ਸਮਝ ਨਹੀਂ ਆਉਂਦਾ, ਦਿਨੇ ਹੀ ਉਸ ਨੂੰ ਤਾਰੇ ਦਿਖਣ ਲੱਗ ਜਾਂਦੇ ਨੇ।
ਹੂੰ
ਤੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਮੈਚ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਮੈਚ ਹੋਇਆ ਤੇ ਮੈਚ ਤੋਂ ਬਾਅਦ ਕਿਵੇਂ ਪੱਟ ਦੇ ਉੱਤੇ ਥਾਪੀ ਮਾਰੀ ਔਰ ਸਟੇਜ ਦੇ ਉੱਤੇ ਹੀ ਭੰਗੜਾ ਪਾਇਆ ਗਿਆ।
ਹੂੰ
ਤੇ ਜੁਝਾਰ ਦੀਆਂ ਤਸਵੀਰਾਂ ਦੇਖ ਰਹੇ ਹੋ, ਪੰਜਾਬ ਦਾ ਇਹ ਖਿਡਾਰੀ ਹੈ, ਰੋਪੜ ਇਲਾਕੇ ਦਾ ਇਹ ਖਿਡਾਰੀ ਹੈ, ਚਮਕੌਰ ਸਾਹਿਬ ਦੇ ਕੋਲ ਦਾ ਇਹ ਰਹਿਣ ਵਾਲਾ ਹੈ ਜੁਝਾਰ ਸਿੰਘ, ਜੋ ਕਿ ਫ੍ਰੀ ਸਟਾਈਲ ਦੇ ਜੋ ਜਿਹੜੀ ਇਹ ਕੰਪੀਟੀਸ਼ਨ ਹੁੰਦਾ ਹੈ ਪਾਵਰ ਸਲੈਪ ਦਾ, ਉਸ ਦੇ ਵਿੱਚ ਖੇਡਣ ਗਿਆ ਸੀ।
ਮੈਨੂੰ ਚੰਡ ਮਾਰੀ ਤੇ ਦੰਦ ਨਿਕਲ ਗਏ ਮੈਨੂੰ ਲੱਗਦਾ ਹੈ ਕੁਝ।
ਕਿਸ ਤਰੀਕੇ ਨਾਲ ਤਸਵੀਰਾਂ ਦੇਖੋ, ਰਸ਼ੀਅਨ ਖਿਡਾਰੀ ਦੇ ਚਪੇੜ
ਓਏ
ਭੰਗੜਾ ਪਾਇਆ ਉਹਨੇ ਉੱਤੇ।
ਮਾਰਦਾ, ਫਿਰ ਰਸ਼ੀਅਨ ਖਿਡਾਰੀ ਜਿਹੜਾ ਭਾਰਤੀ
ਯਾਰ, ਮੈਂ ਕਹਿੰਦੀ ਕਮਾਲ
ਓਏ।
ਖਿਡਾਰੀ ਆ ਉਸਦੇ ਮਾਰਦਾ, ਅੱਖ ਦੇ ਸੱਟ ਲੱਗਦੀ ਹੈ।
ਕਮਾਲ।
ਇਹ ਦੂਸਰੇ ਸੈੱਟ ਦੇ ਵਿੱਚ ਚਪੇੜ ਮਾਰਦਾ ਤੇ ਉਸ ਤੋਂ ਬਾਅਦ ਜਦੋਂ ਜਿੱਤ ਦਾ ਐਲਾਨ ਹੁੰਦਾ ਹੈ ਤੇ ਫਿਰ ਜਿੱਤ ਦੀ ਖੁਸ਼ੀ ਕਿਵੇਂ ਮਨਾਈ ਜਾਂਦੀ ਹੈ, ਤੁਸੀਂ ਇਹ ਸੁਣੋ।
ਹਾਏ, ਭੰਗੜਾ ਪਾ ਕੇ।
ਜਿੱਤਣ ਤੋਂ ਬਾਅਦ ਜੁਝਾਰ ਨੇ ਕੀ ਕਿਹਾ, ਪਹਿਲਾਂ ਇੱਕ ਵਾਰ ਇਹ ਵੀ ਸੁਣ ਲਓ।
ਓ
Thanks for everything. Dream comes true.
ਸਹੀ।
ਹੂੰ।
Now I am a first U F C Power Slap
ਪਹਿਲਾ Indian winner ਹੈਗਾ।
ਹੂੰ।
Indian Champion. Waheguru ji ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ।
ਸਤਿ ਸ਼੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ। ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ, ਪਾਵਰ ਸਲੈਪ U F C ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ। ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ
ਸਹੀ।
ਹੂੰ।
ਸਾਡਾ ਛੋਟਾ ਵੀਰ ਪੰਕਜ ਦਾ ਬੁੱਲ ਖੰਨਾ, ਜੋ ਕਿ ਵੈਟਰਨ ਐਮਐਮਏ ਫਾਈਟਰ ਹੈ ਸਾਡੇ ਇੰਡੀਆ ਦਾ, ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਹੈ ਤੇ ਪੀਸੀਐਫਐਲ ਮੈਨੇਜਮੈਂਟ ਟੀਮ ਦਾ, ਜਿਹਦੇ ਕਿ ਪੰਕਜ ਖੰਨਾ ਜੀ ਓਨਰ ਨੇ, ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ। Thanks for.
ਖੁਸ਼ੀ ਹੋਈ ਹੈ ਯਾਰ, ਇੱਕ ਇੰਡੀਅਨ ਤੇ ਦੂਸਰਾ ਸਾਡਾ ਪੰਜਾਬੀ ਭਰਾ।
ਕੀ ਯਾਰ ਦੇਖ ਕੇ। ਹਾਂ, ਮਜ਼ਾ ਆ ਗਿਆ ਯਾਰ ਵੇਖ ਕੇ।
ਓਏ ਹੋਏ, ਬੜੀ ਯਾਰ ਮਜ਼ਾ ਆ ਗਿਆ ਯਾਰ ਵੇਖ ਕੇ।
ਹੈਂ, ਵੇਖ
ਉਹਨੂੰ ਵੇਖ ਲੈ, ਇੱਕ ਵਾਰੀ ਚੰਡ ਲੱਗੀ, ਉਹ ਹਿੱਲਿਆ ਵੀ ਨਹੀਂ।
ਹਿੱਲਿਆ ਵੀ ਨਹੀਂ, ਆਪਣੇ ਪੈਰਾਂ ਤੇ ਖੜਾ ਰਿਹਾ।
ਉਹ ਜੰਮਿਆ ਰਿਹਾ ਬਿਲਕੁਲ, ਤੇ ਸ਼ੇਰ ਦਾ ਪੁੱਤਰ ਖੜਾ ਰਿਹਾ ਉੱਤੇ।
ਹੈਂ, ਹਾਂ, ਖੜਾ ਰਿਹਾ, ਮਜ਼ਾ ਹੀ ਆਇਆ।
ਉਹ ਥੋੜਾ ਜਿਹਾ ਹਿੱਲਿਆ ਵੀ ਨਹੀਂ, ਉਹਨੂੰ ਪਤਾ ਵੀ ਨਹੀਂ ਲੱਗਾ ਵੀ ਲੱਗੀ ਹੈ ਕਿ ਨਹੀਂ ਲੱਗੀ। ਤੇ ਦੂਜੀ ਜਿਹੜਾ ਸੀਗਾ ਕੀ ਨਾ ਰਸ਼ੀਆ ਦਾ ਸੀ, ਉਹ ਤਾਂ ਦੀ ਲਾਲ ਹੋ ਗਿਆ ਯਾਰ।
ਨਹੀਂ ਲੱਗੀ। ਰਸ਼ੀਅਨ, ਹਾਂ,
ਉਹਨੂੰ ਜਦੋਂ ਉਹਨੂੰ ਚੰਡ ਵਿੱਕੀ ਨਾ ਇੱਕ, ਤੇ ਯਾਰ ਉਹ ਤਾਂ ਲਾਲ ਹੀ ਹੋ ਗਿਆ।
ਮਜ਼ਾ ਹੀ ਆ ਕੇ।
ਮੈਂ ਆਖਿਆ ਯਾਰ ਕੀ ਕਰ ਦਿੱਤਾ। ਪੰਜਾਬੀ ਸ਼ੇਰ ਸੀ ਨਾ, ਪੰਜਾਬੀ ਸ਼ੇਰ ਦੀ ਤਾੜ ਵੀ ਬੜੀ ਹੁੰਦੀ ਹੈ, ਸਾਡਾ ਪੰਜਾਬੀ ਭਰਾ ਹੈ।
ਹਾਂ ਹਾਂ, ਫਿਰ ਉੱਥੇ ਹਾਂ, ਬਾਕੀ ਉਹਨੇ ਭੰਗੜਾ ਸ਼ੰਗੜਾ ਚੰਗਾ ਪਾਇਆ ਤੇ ਮੈਂ ਹਾਂ ਚੰਗਾ ਕੀਤਾ, ਪਤਾ ਲੱਗ ਗਿਆ ਸਾਰਿਆਂ ਨੂੰ।
ਤੇ ਵੈਸੇ ਖੁਸ਼ੀ ਦਾ ਇਜ਼ਹਾਰ ਉਹਨੇ ਚੰਗਾ ਹੀ ਕੀਤਾ, ਬੜਾ ਬਿਹਤਰੀਨ। ਹਾਂ।
ਇੱਕ ਰਸ਼ੀਅਨ ਨੂੰ ਤਾਂ ਚੱਕ ਕੇ ਮਾਰਿਆ, ਚੰਗਾ ਹੀ ਹੈ ਨਾ ਨਾ।
<laughs> ਹਾਂ।
ਮੈਂ ਕਿਹਾ ਕਿਆ ਯਾਰ ਹੈ। ਤੇ ਪੰਜਾਬੀ ਤਾਂ ਫਿਰ ਪੰਜਾਬੀ ਹੁੰਦੇ ਨੇ। ਤੁਹਾਡੀ ਕੀ ਰਾਏ ਕਮੈਂਟਾਂ ਵਿੱਚ ਲਾਜ਼ਮੀ ਦੱਸਣਾ। ਸਾਡੀ reaction ਵੀਡੀਓ ਕਿਸ ਤਰ੍ਹਾਂ ਲੱਗੀ, ਇਹ ਵੀ ਤੁਸੀਂ ਲਾਜ਼ਮੀ ਦੱਸਿਆ ਕਰੋ ਯਾਰ। ਮਿਲਦੇ ਹਾਂ ਨੈਕਸਟ ਵੀਡੀਓ, ਤਬ ਕੇ ਲਈ ਬਾਏ ਬਾਏ ਗਾਇਸ।
ਹੂੰ।